ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ, ਸਾਡਾ ਸੌਦਾ ਪੂਰ ਨਹੀਂ ਚੜਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ ਕੋਈ ਚੱਕਰ ਨਹੀਂ, ਦੋਏ ਜਾਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ, ਨਾ ਨਾ ਕੋਈ ਨਾ ਲੈ, ਇਹਦਾ ਜਲੂਸ ਕੱਢਾਂਗੇ ਬਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ।
ਹਾਂਜੀ, ਮੈਂ ਨਰਿੰਦਰ ਕੌਰ ਭਰਾਜ ਗੱਲ ਕਰ ਰਹੀ ਹਾਂ। ਬਿਲਕੁਲ, ਮੈਂ ਵੀ ਆ ਤੁਹਾਡੇ ਮੀਡੀਆ ਚੈਨਲ ਦੇ ਥਰੂ ਹੀ ਜਿਹੜਾ ਇਸ ਚੀਜ਼ ਨੂੰ ਦੇਖਿਆ ਤੇ ਦੇਖੋ, ਜਿਹੜੀ ਟਰੱਕ ਯੂਨੀਅਨ ਆ ਕੋਈ ਵੀ, ਜਿਹਨੂੰ ਕਿ ਕਾਂਗਰਸ ਦੀ ਸਰਕਾਰ ਜਿਹੜੀ ਜਾਂਦੇ ਹੋਏ ਭੰਗ ਕਰ ਗਈ ਸੀ ਤੇ ਇੱਕ ਜਿਹੜੀ ਗੈਰ ਸਰਕਾਰੀ ਸੰਸਥਾ ਹੈਗੀ ਆ ਭਵਾਨੀਗੜ੍ਹ ਦੇ ਵਿੱਚ, ਹਰ ਸਾਲ ਉੱਥੇ 5 ਮੈਂਬਰੀ ਜਿਹੜੀ ਕਮੇਟੀ ਹੈ ਉਹਨੂੰ ਆਪਰੇਟਰ ਰਲ ਮਿਲ ਕੇ ਜਿਹੜਾ ਉਹਨੂੰ ਚੁਣ ਲੈਂਦੇ ਨੇ, ਬਣਾ ਲੈਂਦੇ ਨੇ ਤੇ ਉਹਨਾਂ ਦਾ ਕੰਮ ਹੈ ਜਿਹੜਾ ਕਾਰੋਬਾਰ ਹੈ, ਕਿਉਂਕਿ 30,000 ਬੰਦਾ ਸਿੱਧੇ ਜਾਂ ਸਿੱਧੇ ਤੌਰ ਤੇ ਜਿਹੜਾ ਅੱਜ ਭਵਾਨੀਗੜ੍ਹ ਦੇ ਹੀ ਇਸ ਯੂਨੀਅਨ ਦੇ ਨਾਲ ਜੁੜਿਆ ਹੈ, ਜਿਨ੍ਹਾਂ ਦੀ ਰੋਜ਼ੀ ਰੋਟੀ ਜੁੜੀ ਹੋਈ ਆ ਸੋ ਇਸ ਦੇ ਵਿੱਚ ਜੋ ਚੀਜ਼ ਹੋਈ ਹੈ ਉਹ ਬੜੀ ਮੰਦਭਾਗੀ ਹੈ ਔਰ ਇਹਦੇ ਤੇ ਜੋ ਵੀ ਹੈ, ਮੈਂ ਤਾਂ ਸਿੱਧਾ ਐਸਐਸਪੀ ਨੂੰ ਵੀ ਕਿਹਾ ਕਿ ਇਹਦੇ ਤੇ ਜਿਹੜੀ ਇਨਵੈਸਟੀਗੇਸ਼ਨ ਹੋ ਕੇ ਤੇ ਜਿਹੜੀ ਕਾਰਵਾਈ ਹੈ ਪ੍ਰੋਪਰ ਬੰਦਿਆਂ ਤੇ ਹੋ ਜਾਣੀ ਚਾਹੀਦੀ ਹੈ।
ਜੀ, ਜੀ। ਜੀ,
ਦੇਖੋ, ਮੈਂ ਉਹ ਵੀਡੀਓ ਦੇਖੀ ਹੈ ਤੇ ਜਿਹੜੀ ਹੈਗੀ ਆ ਉਸ ਵੀਡੀਓ ਦੇ ਆਧਾਰ ਤੇ ਕਿ ਜਿਹੜਾ ਕੋਈ ਪੈਸੇ ਨੇ ਜਿਹੜੇ ਜੋ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਉਹ ਕਿਹੜੇ ਬੰਦੇ ਨੇ ਜਿਹੜੇ ਉੱਥੇ ਬੈਠੇ ਨੇ ਤੇ ਇੰਨਾ ਪੈਸਾ ਉਹ ਆਇਆ ਕਿੱਥੋਂ ਆ, ਤੇ ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ, ਮੈਂ ਤਾਂ ਉਸ ਵੀਡੀਓ ਦੇ ਆਧਾਰ ਤੇ, ਜਿੰਨੀ ਕੁ ਮੈਂ ਵੀਡੀਓ ਦੇਖੀ ਹੈ, ਕਲਿੱਪ ਦੇਖੀ ਹੈ, ਉਸ ਆਧਾਰ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੰਦੇ ਕੋਈ ਉਹਦੇ ਵਿੱਚ ਇਨਵੋਲਵ ਨੇ, ਚਾਹੇ ਕੋਈ ਦੇਣ 'ਚ, ਕੋਈ ਲੈਣ 'ਚ, ਚਾਹੇ ਵੀਡੀਓ ਬਣਾਉਣ 'ਚ, ਜਿੰਨੇ ਵੀ ਕੋਈ ਬੰਦੇ ਨੇ, ਉਹਦੀ ਸਾਰੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਉਹਨਾਂ ਬੰਦਿਆਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ।
ਜੀ,
ਇਹ ਹਦਾਇਤ ਮੈਂ ਜਿਹੜੀ ਪੁਲਿਸ ਨੂੰ ਜਿਹੜੀ ਦੇ ਚੁੱਕੀ ਹਾਂ। ਦੇਖੋ, ਸਿਆਸਤ ਦੇ ਵਿੱਚ ਆਏ ਆ ਤੇ ਸਿਆਸਤ ਦੇ ਵਿੱਚ ਹੁਣ ਇੰਡੀਵਿਜੂਅਲੀ ਤਾਂ ਇਕੱਲਾ ਤਾਂ ਬੰਦਾ ਕੁਝ ਨਹੀਂ ਹੁੰਦਾ, ਤੁਹਾਡਾ ਦਾਇਰਾ ਹੁੰਦਾ, ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਵੀ ਹੁੰਦੇ ਹੋ, ਜਿਨ੍ਹਾਂ ਨੂੰ ਨਹੀਂ ਵੀ ਜਾਣਦੇ ਹੁੰਦੇ।
ਜੀ,
ਸੋ ਜਿਹੜੀ ਚੀਜ਼ ਗਲਤ ਹੈ ਤਾਂ ਉਹ ਚੀਜ਼ ਗਲਤ ਹੈ। ਸੋ ਜਿਹਨੇ ਜਿਹੜੀ ਕੋਈ ਚੀਜ਼ ਗਲਤ ਕੀਤੀ ਹੈ ਚਾਹੇ ਕੋਈ ਉਹ, ਇਹ ਫਰਕ ਨਹੀਂ ਪੈਂਦਾ ਕਿ ਕੌਣ ਕਿਹਦਾ ਬੰਦਾ ਕਿਹਦਾ ਨਹੀਂ ਹੈਗਾ, ਕਿਹੜੀ ਪਾਰਟੀ ਦਾ ਹੈਗਾ ਕਿਹੜੀ ਨਹੀਂ ਦਾ ਹੈਗਾ।
ਜੀ,
ਸੋ ਜਿਹਨੇ ਜੋ ਚੀਜ਼ ਗਲਤ ਕੀਤੀ ਆ ਉਹਨੂੰ ਉਹਦੀ ਸਜ਼ਾ ਮਿਲ ਜਾਣੀ ਚਾਹੀਦੀ ਹੈ ਤੇ ਉਹਨਾਂ ਦੇ ਉੱਤੇ ਉਹ ਕਾਰਵਾਈ ਜਿਹੜੀ ਉਹ ਹੋ ਜਾਣੀ ਚਾਹੀਦੀ ਹੈ।